ਕ੍ਰਿਸਟਾ ਲੋਡ ਜਮਸੀਦੀ ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਵੇ ਮੈਂ ਖੁਦਾ ਦਾ ਦਾਸ ਪੌਲ ਸੁਖਪਾਲ ਰਾਣਾ ਮੈਂ ਕਹਿੰਨਾ ਪੂਰੀ ਦੁਨੀਆ ਨੂੰ ਪਰਮੇਸ਼ਵਰ ਬਰਕਤ ਦੇਵੇ ਕੋਈ ਪਰੇਸ਼ਾਨਾ ਨਾ ਰਹੀ ਲੇਕਿਨ ਅੱਜ ਇੱਕ ਬੜਾ ਮੁੱਦਾ ਆ ਕਿ ਕ੍ਰਿਸਚੀਅਨਿਟੀ ਨੂੰ ਹਮੇਸ਼ਾ ਕੋਈ ਵੀ ਛੋਟੀ ਮੁੱਟੀ ਕੋਈ ਪ੍ਰੋਬਲਮ ਵੈਸੇ ਤੇ ਸਾਰੇ ਧਰਮਾਂ ਚ ਹੁੰਦੀ ਰਹਿੰਦੀ ਹੈ ਲੇਕਿਨ ਕੁਝ ਕੁਛ ਬੰਦੇ ਧਰਮ ਦੀ ਆੜ ਦੇ ਵਿੱਚ ਨਕਲੀ ਬੰਦੇ ਕੀ ਕਰਦੇ ਆ ਲੋਕਾਂ ਦੇ ਵਿੱਚ ਫ੍ਰੈਕਸ਼ਨ ਪੈਦਾ ਕਰਦੇ ਆ ਧਰਮਾਂ ਨੂੰ ਆਪਸ ਵਿੱਚ ਲੜਾਉਣ ਦੇ ਲਈ اپنی ਜਿਹੜੀ ਗਲਤ ਸੋਚਾਂ ਨੂੰ ਪ੍ਰਗਟ ਕਰਦੀ ਹੈ ਇਸੇ ਤਰ੍ਹਾਂ ਇੱਕ ਬੰਦਾ ਆ ਅਮਲਤਾਨੀ ਨਾਮ ਦਾ ਕੋਈ ਆ ਦੇਖੋ ਅਕੋਰਡਿੰਗ ਟੂ ਬਾਈਬਲ ਜੇ ਜੀਜ਼ਸ ਦੇ ਕੋਡੇ ਖਾਣ ਨਾਲ ਸਭ ਚੰਗਾ ਹੋ ਗਿਆ ਤਾਂ ਫਿਰ ਪਾਸਟਰ ਤਾਂ ਉਹਦੇ ਹੀ ਬੰਦੇ ਨੇ ਨਾ ਅੱਗੇ ਉਹਦੇ ਮੈਸੈਂਜਰ ਨੇ ਨਾ ਤਾਂ ਪਾਸਟਰਾਂ ਨੂੰ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਸਟੇਜ ਦੇ ਉੱਤੇ ਹੋਰ ਕੁਝ ਕਰਨਾ ਚਾਹੀਦਾ ਸੰਤਾਂ ਪਿੱਠ ਨੰਗੀ ਕਰਕੇ ਖੜੇ ਹੋ ਜਾਣਾ ਚਾਹੀਦਾ ਵੀ ਮਾਰੋ ਸਾਡੇ 50 50 ਕੋੜੇ ਛਿੱਲ ਦਿਓ ਸਾਡਾ ਸਰੀਰ ਛਿੱਲ ਦਿਓ ਆਪ ਹੀ ਸਾਰੇ ਤੁਸੀਂ ਚੰਗੇ ਹੋ ਜਾਓਗੇ ਉਹ ਛੂ ਸ਼ਾ ਕਰਨ ਦੀ ਤਾਂ ਲੋੜ ਨਹੀਂ ਨਾ ਆ ਹੁਣੇ ਤੁਸੀਂ ਦੇਖਿਆ ਕਿ ਜਿਵੇਂ ਇਹਨੇ ਕੀ ਕਿਹਾ ਕਿ ਪ੍ਰਭੂ ਯੀਸ਼ੂ ਮਸੀਹ ਦੀ ਜਿਹੜੀ ਪਵਿੱਤਰ ਕੁਰਬਾਨੀ ਹੈ ਤੇ ਉਸ ਕੁਰਬਾਨੀ ਜਦੋਂ ਨੇ ਦਿੱਤੀ ਤੇ ਉਹਨੂੰ ਉਹ ਕੁਰਬਾਨੀ ਕਿੱਦਾਂ ਆਈ ਹੱਥਾਂ 'ਚ ਖਿਲ ਠੋਕੇ ਪੈਰਾਂ ਚ ਕਿਲ ਠੋਕੇ ਸਰੀਰ ਉਤੇ ਕੰਡਿਆਂ ਨੂੰ ਕੋੜੇ ਮਾਰ ਮਾਰ ਕੇ ਤੋਂ ਇਹ ਸਭ ਬਾਈਬਲ ਕਹਿੰਦੀ ਹੈ ਕਿ ਯੀਸ਼ੂ ਮਸੀਹ ਤੋਂ ਉਹ ਆ ਜੋ ਜਿਦਿੰਦਰ ਮਾਈਟੀ ਪਾਵਰ ਕੰਮ ਕਰ ਰਹੀ ਬਾਈਬਲ ਦੇ ਵਿੱਚ ਚੈੱਕ ਕਰੋ ਔਰ ਇਹ ਮਾਈਟੀ ਪਾਵਰ ਸਿਰ ਬਾਈਬਲ ਦੇ ਅੰਦਰ ਕੰਮ ਨਹੀਂ ਕਰ ਰਹੀ ਅੱਜ ਵੀ ਕੰਮ ਕਰ ਰਹੀ ਔਰ ਅਸੀਂ ਉਹਦੇ ਗਵਾਹ ਆ ਉਸ ਮਾਈਟੀ ਪਾਵਰ ਦੇ ਅਬ ਸਵਾਲ ਹੈ ਕਿ ਯੀਸ਼ੂ ਮਸੀਹ ਜੋ ਮੁਰਦਿਆਂ ਨੂੰ ਜ਼ਿੰਦਾ ਕਰ ਰਿਹਾ ਹੈ ਜੋ ਲੰਗੜਿਆਂ ਨੂੰ ਚਲਾ ਰਿਹਾ ਹੈ ਅੰਨਿਆਂ ਦੀਆਂ ਨਵੀਆਂ ਅੱਖਾਂ ਬਣਾ ਰਿਹਾ ਹੈ ਸ਼ਬਰਦਸਤ ਪਾਵਰ ਜੋ ਕਿ ਸੁਪਰੀਮ ਪਾਵਰ ਇਹਦੀ ਹੋਇ ਪ੍ਰਗਟ ਕੀਤੀ ਯਿਸੂ ਮਸੀਹ ਨੇ ਹੁਣ ਐਸੇ ਬੰਦੇ ਨੂੰ ਕੌਣ ਮਾਰ ਸਕਦਾ ਜਿਹੜਾ ਮਰਿਆ ਨਾ ਕਰ ਸਕਦਾ ਔਰ ਨਾਲੇ ਬਾਈਬਲ ਪੜ ਪਾਈ ਯਿਸੂ ਮਸੀਹ ਨੇ ਪਹਿਲਾਂ ਆਪਣੀ ਮੌਦੀ ਭਵਿਸ਼ਵਾਣੀ ਕੀਤੀ ਕਿ ਮੈਂ ਤਿੱਜੇ ਦਿਨ ਮਰਦਿਆਂ ਵਿੱਚੋਂ ਉੱਠੂੰਗਾ ਜੀ ਉੱਠੂੰਗਾ ਹੁਣ ਸਵਾਲ ਹੈ ਕਿ ਜਦੋਂ ਯਿਸੂ ਮਸੀਹ ਨੂੰ ਉਹ ਟਾਈਮ ਆਗਾ ਜਦੋਂ ਫੜਕੇ ਸਜ਼ਾ ਦੇਣੀ ਸੀ ਕਰਾਸ ਤੇ ਚੜਾਣਾ ਸੀ ਜਾਂ ਸਜ਼ਾ ਦੇਣੀ ਉਸ ਸਮੇਂ ਯਿਸੂ ਮਸੀਹ ਦੇ ਚੇਲਿਆਂ ਨੇ ਤਲਵਾਰਾਂ ਕੱਢ ਲਈਆਂ ਔਰ ਲੜਨਾ ਸ਼ੁਰੂ ਕਰਤਾ ਇੱਕ ਅੱਦੇ ਦੀ ਦੁਕਾਨ ਨੂੰ ਵੀ ਵੱਢ ਦਿੱਤਾ ਸੀ। ਲੇਕਿਨ ਯਿਸੂ ਮਸੀਹ ਨੇ ਉਹਨਾਂ ਨੂੰ ਮਨਾ ਕੀਤਾ ਵੀ ਤਲਵਾਰਾਂ ਅੰਦਰ ਰੱਖੋ ਕਿਉਂਕਿ ਜਦੋਂ ਤੁਸੀਂ ਇਹ ਕੰਮ ਕਰੋ ਤੇ ਇਹਨਾਂ ਨਾਲ ਹੀ ਤੁਸੀਂ ਖਤਮ ਹੋ ਜਾਣਾ ਇਹਨਾਂ ਚੀਜ਼ਾਂ ਨਾਲ ਹੀ ਗਲਤ ਕਮਾਣਾ ਲੜਾਈ ਝਗੜੇ ਨਾਲ ਪਰ ਯਿਸੂ ਮਸੀਹ ਨੇ ਉਹਨੂੰ ਕਿਹਾ ਜੋ ਮੇਰੇ ਬਾਰੇ ਸ਼ੁਰੂ ਚ ਲਿਖਿਆ ਗਿਆ ਹੈ ਪਵਿੱਤਰ ਸ਼ਾਸਤਰ ਦੇ ਅੰਦਰ ਤੇ ਜਿੰਦ ਤੀ ਰੋਕੋਗੇ ਤੇ ਪੂਰਾ ਕਿਦਾਂ ਕਰਤੋ ਯਿਸੂ ਮਸੀਹ ਦੀ ਕੁਰਬਾਨੀ ਮਨੁਸ਼ ਦੇ ਜੀਵਨ ਲਈ ਭਾਈ ਮਲਤਾਨੀ ਹੁਣ ਤੈਨੂੰ ਕੋੜਿਆਂ ਦੀ ਗੱਲ ਤੋਂ ਗੱਲ ਕਰਦਾ ਛੜੇ ਤੂੰ ਕਿੰਨਾ ਨਾ ਵੀ ਉਹਨੇ ਕੋੜੇ ਖਾਦੇ ਤੇ ਤੂੰ ਕਹਿੰਦੇ ਉਹ ਤਾਂ ਨਾ ਚੰਗੇ ਹੋ ਗਏ ਤੇ ਤੂੰ ਹੀ ਵੀ ਸਾਰੇ ਕਹੋ ਸਾਰਿਆਂ ਦਾ ਭਲਾ ਜੀ ਉਹ ਮੇਰੇ ਭਾਈ ਸਭ ਤੋਂ ਪਹਿਲਾਂ ਤੇ ਤੈਨੂੰ ਮੈਂ ਇਸ ਗੱਲ ਦੇ ਵਿੱਚ ਨਾ ਤੇਰੇ ਉੱਤੇ ਕੀ ਸੋਚ ਸਕਦਾ ਬੇ ਅਬਦੀਨ 100% 295 ਤੇ ਤੇ ਬੰਦੀ ਆ ਕਿਉਂਕਿ ਤੂੰ ਦੁਨੀਆ ਦੇ ਸਭ ਤੋਂ ਵੱਡੇ ਧਰਮ ਤੇ ਉਹਨਾਂ ਦੇ ਈਸਟ ਉਹਨਾਂ ਦੀ ਆਸਥਾ ਨੂੰ ਤੁਸ਼ kia ਆਪਣੇ ਮੂੰਹ ਤੋਂ ਤੁਸੀਂ ਕਿੰਦਾ ਕਿਹਾ ਜਿਵੇਂ ਉਹਨੇ ਕੋੜੇ ਖਾਣਾ ਚੰਗੇ ਉਹਦੇ ਤੁਸੀਂ ਵੀ ਖਾਓ ਇਹਦਾ ਮਤਲਬ ਕੀ ਹੈ ਡੂ ਰਿਸਪੈਕਟ ਜਿਹੜੇ ਤੂੰ ਆਪਣੇ ਸ਼ਬਦ ਬੋਲਦਾ ਇਹਦੇ ਅਕੋਰਡਿੰਗ ਤੇਰੀ ਤੂੰ ਬੋਲਣ ਨਾਲ ਕਵਰ ਨਹੀਂ ਹੋਣਾ ਤੂੰ ਯੀਸ਼ੂ ਮਸੀਹ ਦੀ ਕੁਰਬਾਨੀ ਨੂੰ ਮਖੌਲ ਕੀਤਾ ਠੱਠਾ ਕੀਤਾ ਆਪਣੀ ਮਜ਼ਾਕ ਉਡਾਇਆ ਆਪਣੇ ਸਾਡੇ ਨਾਲ ਇਹ ਗੱਲ ਕਰਕੇ ਉਹਨੇ ਕੋੜੇ ਖਾਦੇ ਤੁਸੀਂ ਕੋੜੇ ਖਾਓ ਉਹ ਭਾਈ ਜਿਹੜੀ ਯੇਸ਼ੂ ਮਸੀਹ ਦੀ ਕੁਰਬਾਨੀ ਉਹ ਸਾਡੇ ਪਾਪੀ ਮਨੁੱਖ ਜਿਹੜੇ ਇਨਸਾਨ ਆ ਉਹਦੇ ਤੁਲਣੀ ਆ ਕਿ ਉਹਦੇ ਬਰਾਬਰ ਕੰਮ ਕਰਨ ਜਿਹੜਾ ਉਹਨੇ ਉਹਨੇ ਉਸ ਸਮੇਂ ਵੀ ਆਪਣੇ ਚੇਲਿਆਂ ਨੂੰ ਕਿਹਾ ਹੀ ਜਿਹੜਾ ਬਪਤਿਸਮਾ ਮੈਂ ਲੈਣ ਵਾਲਾ ਹੈ ਜਿਹੜਾ ਪਿਆਲਾ ਮੈਂ ਪੀਣ ਵਾਲਾ ਕੀ ਤੁਸੀਂ ਪੀ ਸਕਦੇ ਹੋ ਉਹ ਕਹਿੰਦਾ ਮੇਰੇ ਲਈ ਆ ਹੋਰ ਕਿਸੇ ਲਈ ਨਹੀਂ ਕਿਉਂਕਿ ਉਹ ਯੇਸ਼ੂ ਨੇ ਜੀਵਨ ਦੀ ਜਿਹੜੀ ਕੁਰਬਾਨੀ ਆ ਪਵਿੱਤਰ ਲਹੂ ਆ ਸਰੀਰ ਤੋੜਿਆ ਗਿਆ ਉਹਦੇ ਨਾਲ ਹੀ ਮਨੁੱਖ ਨੂੰ ਛੁਟਕਾਰਾ ਮਿਲਿਆ ਹਰ ਤਰ੍ਹਾਂ ਦਾ ਪਾਪ ਦੇ ਪਾਪ ਤੋਂ ਤੇ ਹਰ ਤਰ੍ਹਾਂ ਦੀ ਪ੍ਰੋਬਲਮ ਤੋਂ 100% ਇਹ ਛੁਟਕਾਰਾ ਹੈਗਾ ਆ ਤੇਰੀ ਸ਼ਰੀਰਕ ਬੁੱਧੀ ਇਹ ਤੈਨੂੰ ਸਮਝ ਨਹੀਂ ਆਉਣੀ ਇਸ ਕਰਕੇ ਜਿੰਨੇ ਵੀ ਇਸ ਵੀਡੀਓ ਨੂੰ ਸੁਣਦੇ ਨੇ ਮੇਨ ਮੇਰਾ ਵਿਸ਼ਾ ਹੈਗਾ ਇਸ ਬੰਦੇ ਨੂੰ ਸਮਝਾਣਾ ਕਿ ਇੱਕ ਮਨੁੱਖ ਪ੍ਰਭੂ ਯੇਸ਼ੂ ਮਸੀਹ ਦੇ ਤੋਲ ਨਹੀਂ ਆ ਕਿ ਉਹ ਵੀ ਉਹਦੇ ਬਰਾਬਰ ਉਹ ਚੀਜ਼ ਕਰ ਸਕੇ ਇਸ ਲਈ ਇਹਨੂੰ ਪਤਾ ਤੋਂ ਹੈ ਨਹੀਂ ਕੁਝ ਬੰਦੇ ਨੂੰ ਤੇ ਕੁਝ ਵੀ ਫालतू ਬੋਲਦਾ ਆ ਲੇਕਿਨ ਮੈਂ ਇਨਵੀਟੇਸ਼ਨ ਦੇਣਾ ਉਹਨਾਂ ਸਾਰੇ ਬੰਦਿਆਂ ਨੂੰ ਜਿਨ੍ਹਾਂ ਨੂੰ ਕੋਈ ਡਾਊਟ ਆ ਕਿ ਯੀਸ਼ੂ ਦੇ ਕੋੜੇ ਖਾਨਾ ਮਾਰ ਖਾਨਾ ਜਾਂ ਉਹਦੀ ਕੁਰਬਾਨੀ ਨਾਲ ਕੋਈ ਛੁਟਕਾਰਾ ਜਾਂ ਚੰਗਾਈ ਜਾਂ ਦੁਸ਼ਟ ਆਤਮਾ ਤੋਂ ਛੁਟਕਾਰਾ ਨਹੀਂ ਆ ਮੈਂ ਇਨਵਾਈਟ ਕਰਦਾ ਹਾਂ ਉਹ ਬੰਦਿਆਂ ਨੂੰ ਆਓ ਇੱਕ ਵਾਰੀ ਆਓ ਚਰਚ ਔਰ ਦੇਖੋ ਆ ਕੇ ਇਸ ਗੱਲ ਨੂੰ ਥੋੜਾ ਜਿਹਾ ਸੁਣੋ ਔਰ ਪ੍ਰੇ ਕਰਾ ਕੇ ਦੇਖਣਾ ਜੇ ਇਸ ਬੰਦੇ ਦੇ ਮੂੰਹ ਤੇ ਥੱਪੜ ਨਾ ਪੈਣਗੇ ਤੇ ਤਾਂ ਗੱਲ ਕਰਿਓ ਜਦੋਂ ਤੁਸੀਂ ਪਾਵਰ ਨੂੰ ਦੇਖੋਗੇ ਜਦੋਂ ਤੁਸੀਂ ਚੰਗਾਈ ਨੂੰ ਦੇਖੋਗੇ ਔਰ ਇਹ 100% ਹੈਗਾ ਜੇ ਗਰੰਟੀ ਨਾਲ ਹੈਗਾ ਜੇ ਗੋਡ ਬlesਸ ਯੂ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ ਅਮਨ